ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਉਮੀਦ ਆ ਤੁਸੀਂ ਰਾਜੀ ਖੁਸ਼ੀ ਹੋਵੋਗੇ ਤੇ ਅਸੀਂ ਵੀ ਟਣਾ ਟਣਾ ਤੇ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹਾਂ। ਅਸੀਂ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਕਹਿ ਲਓ ਇਹਨੂੰ, ਅਸਲ ਅਸੀਂ ਇਹਨੂੰ ਤਮਾਸ਼ਾ ਕਹਿੰਦੇ ਹਾਂ। ਤੇ ਗਿੱਧੇ ਦੇ ਵਿੱਚ ਘੇਰਾ ਬਣ ਕੇ ਕੁੜੀਆਂ ਬੰਨ੍ਹ ਕੇ ਖੜ੍ਹ ਜਾਂਦੀਆਂ ਨੇ ਤੇ ਇੱਕ ਜਣੀ ਵਿਚਾਲੇ ਫਿਰ ਇਸ ਨੂੰ ਗੀਤ ਨੂੰ ਬੋਲੂਗੀ ਤੇ ਬਾਕੀ ਸਾਰੀਆਂ ਮਗਰ ਬੋਲਣਗੀਆਂ। ਇਹਨੂੰ ਤੁਸੀਂ ਢੋਲਕੀ 'ਤੇ ਵੀ ਗਾ ਸਕਦੇ ਹੋ ਤੇ ਇਹਨੂੰ ਗਿੱਧੇ ਦੇ ਵਿੱਚ ਵੀ ਗਾ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਤਮਾਸ਼ਾ ਇਹ ਹੈਗਾ। ਜਦੋਂ ਵੀ ਨਾਨਕੀਆਂ ਆਉਂਦੀਆਂ ਨੇ, ਹੈ ਨਾ, ਤੇ ਨਾਨਕੀਆਂ ਦਾਦਕਿਆਂ ਦਾ ਫਿਰ ਮੁਕਾਬਲਾ ਹੁੰਦਾ। ਇਹ ਫਿਰ ਨਾਨਕੀਆਂ ਨੂੰ ਸਿੱਠਣੀ ਦਿੱਤੀ ਹੋਈ ਹੈ। ਨਾਨਕਿਆਂ 'ਚ ਮਾਸੀ ਹੁੰਦੀ ਹੈ, ਮਾਸੀਆਂ ਹੁੰਦੀਆਂ, ਮਾਮੀਆਂ ਹੁੰਦੀਆਂ ਨੇ, ਭੂਆ ਤਾਂ ਫਿਰ ਦਾਦਕਿਆਂ ਬੰਨੀ ਹੁੰਦੀਆਂ ਨੇ ਨਾ, ਤੇ ਇਹ ਉਹਨਾਂ ਨੂੰ ਧਨੇਸੜੀ ਦਿੱਤੀ ਹੋਈ ਹੈ ਇਹਦੇ ਵਿੱਚ। ਤੇ ਤੁਸੀਂ ਵੀ ਜਦੋਂ ਤੁਹਾਡੇ ਵਿਆਹ ਨਾਨਕ ਛੱਕ ਆਉਣਗੀਆਂ ਨੇ ਮਾਮੀਆਂ ਤੇ ਮਾਸੀਆਂ, ਉਹਨਾਂ ਨੂੰ ਇਹ ਗੀਤ ਗਾਓ, ਉਦੋਂ ਇੰਨਾ ਸੋਹਣਾ ਲੱਗਦਾ, ਨਾ ਕੋਈ ਗੁੱਸਾ ਕਰਦਾ ਨਾ, ਇਹ 'ਤੇ ਬੜਾ ਰੰਗ ਬਰਸਦਾ, ਫਿਰ ਹਾਸਾ ਮਜ਼ਾਕ ਹੁੰਦਾ। ਇਹ ਮਜ਼ਾਕੀਆ ਗੀਤ ਵੀ ਇਹਨੂੰ ਕਹਿ ਦਿੰਦੇ ਹਾਂ ਆਪਾਂ ਤੇ ਤਮਾਸ਼ਾ ਵੀ ਕਹਿ ਦਿੰਦੇ ਹਾਂ, ਜੋ ਵੀ ਮਰਜ਼ੀ ਤੁਸੀਂ ਕਹਿਣਾ ਕਹੋ, ਹੈ ਨਾ। ਤੇ ਆਪਣਾ ਇਹ ਸੱਭਿਆਚਾਰ ਹੈ ਤੇ ਹਾਸੇ ਨੂੰ ਦਰਸਾਉਂਦਾ ਤੇ ਲੋਕਾਂ ਦਾ ਖੂਨ ਵਧਾਉਂਦਾ ਹੈ ਨਾ। ਤੇ ਲਓ ਫਿਰ ਆ ਜਾਓ ਇਸ ਤਮਾਸ਼ੇ ਵੱਲ ਤੇ ਸਾਡੇ ਨਾਲ ਨਾਲ ਫਿਰ ਤੁਸੀਂ ਗਾਇਓ ਤੇ ਮਾਣੋ ਫਿਰ ਆ ਜਾਓ ਆਨੰਦ ਇਹਦਾ। ਤੇ ਜਿਹੜਾ ਮੈਂ ਨੁਕਤਾ ਪਾਊਂ, ਉਹ ਜਿਵੇਂ ਅੱਖਾਂ 'ਚ ਲਾਲੀ ਹੈ, ਮੋਤੀਆ ਬਿੰਦ ਆਉਣ ਵਾਲਾ ਡਾਕਟਰ ਨੇ ਕਹਿ ਤਾ, ਹੈ ਨਾ, ਤੇ ਖੁਜਲੀ ਹੁੰਦੀ ਹੈ, ਇਹ ਫਿਰ ਮੈਂ ਉਹ ਨੁਕਤਾ ਪਾਊਂਗੀ। ਤੇ ਕਾਪੀ ਪੈਨਸਲ ਲੈ ਕੇ ਬੈਠ ਜਿਓ ਤੇ ਨਾਲ ਦੀ ਨਾਲ ਹੀ ਉਹ ਪਾਉਂਦੀ ਹੁੰਦੀ ਹਾਂ ਮੈਂ, ਹੈ ਨਾ। ਲਓ ਆ ਜਾਓ ਫਿਰ ਮਾਣੀਏ ਇਸ ਤਮਾਸ਼ੇ ਦਾ ਆਨੰਦ। ਮੇਰਾ ਢਾਈ ਮਣ ਬਾਜਰਾ ਚੱਕ ਲੋਕੋ, ਮੇਰਾ ਢਾਈ ਮਣ ਬਾਜਰਾ ਚੱਕ ਲੋਕੋ, ਮਾਮੀ ਲੈ ਗਈ ਬਾਣੀਏ ਦੀ ਹੱਟ ਲੋਕੋ, ਮਾਮੀ ਲੈ ਗਈ ਬਾਣੀਏ ਦੀ ਹੱਟ ਲੋਕੋ। ਉੱਥੇ ਆ ਗਿਆ ਸ਼ਰਾਬੀ ਜੱਟ ਲੋਕੋ, ਉੱਥੇ ਆ ਗਿਆ ਸ਼ਰਾਬੀ ਜੱਟ ਲੋਕੋ, ਉੱਥੇ ਆ ਗਿਆ ਸ਼ਰਾਬੀ ਜੱਟ ਲੋਕੋ। ਉਹਨੇ ਮਾਮੀ ਉੱਤੇ ਰੱਖ ਲਈ ਅੱਖ ਲੋਕੋ, ਉਹਨੇ ਮਾਮੀ ਉੱਤੇ ਰੱਖ ਲਈ ਅੱਖ ਲੋਕੋ, ਉਹਨੇ ਮਾਮੀ ਉੱਤੇ ਰੱਖ ਲਈ ਅੱਖ ਲੋਕੋ। ਉੱਥੇ ਹੋ ਗਈ ਚੱਕੋ ਚੱਕੋ ਚੱਕ ਲੋਕੋ, ਉੱਥੇ ਹੋ ਗਈ ਚੱਕੋ ਚੱਕੋ ਚੱਕ ਲੋਕੋ, ਉੱਥੇ ਹੋ ਗਈ ਚੱਕੋ ਚੱਕੋ ਚੱਕ ਲੋਕੋ।
ਮਾਮੀ ਮਾਰਦੀ ਮੱਥੇ ਤੇ ਹੱਥ ਲੋਕੋ, ਮਾਮੀ ਮਾਰਦੀ ਮੱਥੇ ਤੇ ਹੱਥ ਲੋਕੋ, ਫੇਰ ਕਰਦੀ ਫਿਰੇ ਰੱਬ ਰੱਬ ਲੋਕੋ, ਫੇਰ ਕਰਦੀ ਫਿਰੇ ਰੱਬ ਰੱਬ ਲੋਕੋ। ਮੈਂ ਛੁਡਾ ਕੇ ਲਿਆਂਦੀ ਝੱਟ ਲੋਕੋ, ਮੈਂ ਛੁਡਾ ਕੇ ਲਿਆਂਦੀ ਝੱਟ ਲੋਕੋ। ਮੇਰਾ ਢਾਈ ਮਣ ਬਾਜਰਾ ਚੱਕ ਲੋਕੋ, ਮੇਰਾ ਢਾਈ ਮਣ ਬਾਜਰਾ ਚੱਕ ਲੋਕੋ। ਮਾਸੀ ਲੈ ਗਈ ਬਾਣੀਏ ਦੀ ਹੱਟ ਲੋਕੋ, ਮਾਸੀ ਲੈ ਗਈ ਬਾਣੀਏ ਦੀ ਹੱਟ ਲੋਕੋ। ਉੱਥੇ ਆ ਗਿਆ ਸ਼ਰਾਬੀ ਜੱਟ ਲੋਕੋ, ਉੱਥੇ ਆ ਗਿਆ ਸ਼ਰਾਬੀ ਜੱਟ ਲੋਕੋ। ਉੱਥੇ ਹੋ ਗਈ ਚੱਕੋ ਚੱਕ ਚੱਕ ਲੋਕੋ, ਉੱਥੇ ਹੋ ਗਈ ਚੱਕੋ ਚੱਕ ਚੱਕ ਲੋਕੋ। ਮਾਸੀ ਮਾਰਦੀ ਮੱਥੇ ਤੇ ਹੱਥ ਲੋਕੋ, ਮਾਸੀ ਮਾਰਦੀ ਮੱਥੇ ਤੇ ਹੱਥ ਲੋਕੋ। ਫੇਰ ਕਰਦੀ ਫਿਰੇ ਰੱਬ ਰੱਬ ਲੋਕੋ, ਫੇਰ ਕਰਦੀ ਫਿਰੇ ਰੱਬ ਰੱਬ ਲੋਕੋ। ਮੈਂ ਛੁਡਾ ਕੇ ਲਿਆਂਦੀ ਝੱਟ ਲੋਕੋ, ਮੈਂ ਛੁਡਾ ਕੇ ਲਿਆਂਦੀ ਝੱਟ ਲੋਕੋ। ਮੇਰਾ ਢਾਈ ਮਣ ਬਾਜਰਾ ਚੱਕ ਲੋਕੋ, ਮੇਰਾ ਢਾਈ ਮਣ ਬਾਜਰਾ ਚੱਕ ਲੋਕੋ। ਚਿੰਤੋ ਲੈ ਗਈ ਬਾਣੀਏ ਦੀ ਹੱਟ ਲੋਕੋ, ਚਿੰਤੋ ਲੈ ਗਈ ਬਾਣੀਏ ਦੀ ਹੱਟ ਲੋਕੋ। ਉੱਥੇ ਆ ਗਿਆ ਸ਼ਰਾਬੀ ਜੱਟ ਲੋਕੋ, ਉੱਥੇ ਆ ਗਿਆ ਸ਼ਰਾਬੀ ਜੱਟ ਲੋਕੋ। ਉਹਨੇ ਚਿੰਤੋ ਤੇ ਕਰ ਲਈ ਅੱਖ ਲੋਕੋ, ਉਹਨੇ ਚਿੰਤੋ ਤੇ ਕਰ ਲਈ ਅੱਖ ਲੋਕੋ। ਉੱਥੇ ਹੋ ਗਈ ਚੱਕੋ ਚੱਕ ਚੱਕ ਲੋਕੋ, ਉੱਥੇ ਹੋ ਗਈ ਚੱਕੋ ਚੱਕ ਚੱਕ ਲੋਕੋ। ਚਿੰਤੋ ਮਾਰਦੀ ਮੱਥੇ ਤੇ ਹੱਥ ਲੋਕੋ, ਚਿੰਤੋ ਮਾਰਦੀ ਮੱਥੇ ਤੇ ਹੱਥ ਲੋਕੋ। ਫੇਰ ਕਰਦੀ ਫਿਰੇ ਰੱਬ ਰੱਬ ਲੋਕੋ, ਫੇਰ ਕਰਦੀ ਫਿਰੇ ਰੱਬ ਰੱਬ ਲੋਕੋ। ਮੈਂ ਛੁਡਾ ਕੇ ਲਿਆਂਦੀ ਝੱਟ ਲੋਕੋ, ਮੈਂ ਛੁਡਾ ਕੇ ਲਿਆਂਦੀ ਝੱਟ ਲੋਕੋ। ਮੇਰਾ ਢਾਈ ਮਣ ਬਾਜਰਾ ਚੱਕ ਲੋਕੋ, ਮੇਰਾ ਢਾਈ ਮਣ ਬਾਜਰਾ ਚੱਕ ਲੋਕੋ। ਕਿਵੇਂ ਲੈ ਕੇ ਗਈ ਭਲਾ ਢਾਈ ਮਣ ਬਾਜਰਾ ਉਹ? ਫਿਰ ਉੱਥੇ ਖੌਂਸਲੇ ਖਾ ਕੇ ਮੈਨੂੰ ਛੁਡਾਉਣੀ ਪਈ, ਹੈ ਨਾ। ਤੇ ਲਓ ਮਾਣੋ ਇਸ ਤਮਾਸ਼ੇ ਦਾ ਵੀ ਆਨੰਦ ਤੇ ਆ ਜਾਓ ਹੁਣ ਆਪਾਂ ਨੁਕਤੇ ਵੱਲ। ਦੱਸਿਓ ਤੁਹਾਨੂੰ ਸਾਡਾ ਇਹ ਤਮਾਸ਼ਾ ਕਿਹੋ ਜਿਹਾ। ਇਹੋ ਜਿਹਾ ਅਮੀਰ ਸਾਡਾ ਸੱਭਿਆਚਾਰ ਆ, ਹੈ ਨਾ। ਹਾਸੇ ਮਜ਼ਾਕ ਦੇ ਵਿੱਚ ਵੀ ਖੁਸ਼ ਰਹਿੰਦਾ, ਵਿਆਹ ਸ਼ਾਦੀਆਂ 'ਚ ਵੀ ਜਦੋਂ ਮਰਜ਼ੀ ਗਾਓ ਵਜਾਓ, ਹੈ ਨਾ, ਹੱਸਦੇ ਖੇਡਦੇ ਰਹਿੰਦੇ ਹਾਂ, ਇਹ 'ਚ ਨਾ ਕੋਈ ਗੁੱਸਾ ਕਰੇ, ਹੈ ਨਾ।
ਤੇ ਆ ਜਾਓ ਫਿਰ ਹੁਣ ਅੱਖਾਂ ਵੱਲ, ਹੈ ਨਾ। ਵੀ ਅੱਖਾਂ ਵਿੱਚ ਜੇ ਤੁਹਾਨੂੰ ਕਾਪੀ ਪੈਨਸਲ ਲੈ ਲਈ ਨਾ, ਅੱਖਾਂ ਵਿੱਚ ਜੇ ਖੁਜਲੀ ਹੈ, ਪਾਣੀ ਡਿੱਗਦਾ ਹੈ ਨਾ, ਅੱਖਾਂ ਲਾਲ ਰਹਿੰਦੀਆਂ ਨੇ ਅਤੇ ਡਾਕਟਰ ਕਹਿੰਦਾ ਵੀ ਤੁਹਾਡਾ ਮੋਤੀਆ ਬਿੰਦ ਆਉਣ ਵਾਲਾ ਹੈ ਨਾ, ਤਾਂ ਫਿਰ ਤੁਸੀਂ ਕਰੋ ਇਹ ਉਪਾਅ। ਪਰ ਕੀ ਕਰੋ? ਦੇਸੀ ਗਊ ਦਾ ਪਿਸ਼ਾਬ ਲਿਆਓ, ਗਊ ਦੇਸੀ ਹੋਵੇ, ਤਾਜ਼ੀ ਸੂਈ ਨਾ ਹੋਵੇ, ਗਊਸ਼ਾਲਾ 'ਚ ਆਮ ਦੇਸੀ ਗਊਆਂ ਮਿਲ ਜਾਂਦੀਆਂ, ਜਾਂ 2-2.5 ਸਾਲ ਦੀ ਵੱਛੀ ਹੋਵੇ, ਹੈ ਨਾ, ਉਹਦਾ ਗਊ ਮੂਤਰ ਲਿਆਓ। ਹਰ ਰੋਜ਼ ਤਾਜ਼ਾ ਹੀ ਲੈ ਕੇ ਆਉਣਾ, ਨਹੀਂ ਤਾਂ ਬੋਤਲਾਂ ਬਣੀਆਂ ਮਿਲ ਜਾਂਦੀਆਂ ਨੇ। ਨਹੀਂ, ਉਹ ਤੁਸੀਂ ਹਰ ਰੋਜ਼ ਲੈਣਾ, ਚਾਹੇ ਉੱਥੇ ਜਾ ਕੇ ਉਹ ਕਰ ਲਓ। ਅਤੇ ਇਹ 2-4 ਬੂੰਦਾਂ, ਦੋ ਦੋ ਬੂੰਦਾਂ ਦੀਆਂ ਅੱਖਾਂ 'ਚ ਰੋਜ਼ ਪਾਉਣੀਆਂ ਨੇ। ਇਹ ਲਗਾਤਾਰ ਤੁਸੀਂ 40 ਦਿਨ ਪਾਓ, ਪਰਮਾਤਮਾ ਕਰੂਗਾ ਉੱਪਰ ਦੱਸੇ ਜਿਹੜੇ ਸਾਰੇ ਰੋਗ ਨੇ ਨਾ, ਉਹ ਬਿਲਕੁਲ ਉੱਥੇ ਹੀ ਮੋਤੀਆ ਬਿੰਦ ਰੁਕ ਜੂ, ਬਿਲਕੁਲ ਸਹੀ ਹੋ ਜਾਓਗੇ। ਅਤੇ ਤੁਸੀਂ ਇਹਨੂੰ ਮਤਲਬ ਕਰਕੇ ਜ਼ਰੂਰ ਦੇਖੋ। ਜੇ ਤੁਸੀਂ ਇਹ ਨਹੀਂ ਕਰ ਸਕਦੇ ਤਾਂ ਭਾਈ ਫਿਰ ਮੇਰੇ ਕੋਲ ਆ ਜਾਓ, ਮੈਂ ਤੁਹਾਨੂੰ ਪਤਾ ਵੀ ਸੁਰਮਾ ਦਿੰਦੀ ਹਾਂ ਅਤੇ ਸੁਰਮੇ ਨੇ ਮੇਰੇ ਨੇ ਵੀ ਇਹੀ ਕੰਮ ਕਰਨੇ ਨੇ। ਉਹ ਸਿਰਫ 50 ਰੁਪਏ ਸ਼ੀਸ਼ੀ ਹੈ, ਤੁਹਾਨੂੰ ਦੱਸਿਆ ਹੀ ਹੋਇਆ ਹੈ ਨਾ। ਕੋਰੀਅਰ ਰਾਹੀਂ ਘਰੇ ਬੈਠੇ ਤੁਸੀਂ ਮੰਗਵਾ ਸਕਦੇ ਹੋ। ਉਹ ਵੀ ਲਗਾਤਾਰ ਪਾਉਣਾ ਪੈਂਦਾ ਹੈਗਾ ਅਤੇ ਉਹ 6 ਮਹੀਨੇ ਲਗਾਤਾਰ ਪਾਓ, ਐਨ ਉਤਰ ਜਾਂਦੀਆਂ ਨੇ। ਤਾਂ ਨੰਬਰ ਤੁਹਾਨੂੰ ਸਾਰਾ ਉਹ 'ਤੇ ਤੁਸੀਂ ਵੀਡੀਓ ਮੇਰੀ ਦੇਖ ਲਈ ਹੋਣੀ। ਅਤੇ ਫਾਰਨ ਕੰਟਰੀ ਸਾਰੇ ਕਿਤੇ ਜਾਂਦਾ, ਦੇਸ਼ਾਂ ਵਿਦੇਸ਼ਾਂ 'ਚ ਜਾਂਦਾ, ਉਹ ਬਿਲਕੁਲ ਕਾਰਗਰ ਸਿੱਧ ਹੋਇਆ। ਅਤੇ ਤੁਹਾਡੇ ਘਰ ਹੀ ਉਹ ਚੀਜ਼ਾਂ ਪਈਆਂ ਨੇ ਜਿਹੜੀਆਂ ਮੈਂ ਉਹ ਸੁਰਮੇ 'ਚ ਪਾਉਂਦੀ ਹਾਂ, ਅਤੇ ਕੋਈ ਕੈਮੀਕਲ ਨਹੀਂ, ਕੋਈ ਕੁਛ ਨਹੀਂ, ਕੋਈ ਉਹਦਾ ਸਾਈਡ ਇਫੈਕਟ ਨਹੀਂ ਅਤੇ ਨਾ ਇਹ ਗਊ ਪਿਸ਼ਾਬ ਦਾ ਕੋਈ ਸਾਈਡ ਇਫੈਕਟ ਹੈ। ਤੁਸੀਂ ਦੋਹਾਂ 'ਚੋਂ ਜਿਹੜਾ ਮਰਜ਼ੀ ਅਪਣਾ ਕੇ ਦੇਖ ਲਓ ਅਤੇ ਪਰਮਾਤਮਾ ਭਲੀ ਕਰੂ। ਅਤੇ ਨਿਗਾਹ ਨਾਲੋਂ ਤਾਂ ਕੋਈ ਹੋਰ ਵੱਡੀ ਚੀਜ਼ ਨਹੀਂ ਹੈਗੀ, ਹੈ ਨਾ। ਅਤੇ ਇਹ ਤੁਸੀਂ ਨੁਕਤਾ ਵਰਤੋ ਅਤੇ ਸਾਨੂੰ ਦਿਓ ਹੁਣ ਛੁੱਟੀਆਂ। ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਕਮੈਂਟ ਕਰਨਾ ਨਾ ਭੁੱਲਿਓ।